ਦੋਸ਼ ਲਾ ਰਹੇ ਨੇ। ਇਹ ਵੀ ਹੋ ਸਕਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਇਹਦੇ ਵਿੱਚ ਵੀ ਬੀਜੇਪੀ ਕੋਈ ਨਾ ਕੋਈ ਸੰਨ ਲਾ ਸਕਦੀ, ਕਿਉਂਕਿ ਜਦੋਂ ਇੱਧਰ ਉੱਧਰ ਸਾਰਾ ਕੁਝ ਹੋ ਰਿਹਾ ਤਾਂ ਪੰਜਾਬ 'ਚ ਵੀ ਗੜਬੜ ਬੀਜੇਪੀ ਕਰਾ ਸਕਦੀ। ਕੀ ਸੰਭਾਵਨਾ ਤੁਹਾਨੂੰ?
ਦੇਖੋ, ਬੀਜੇਪੀ ਕਰਾ ਸਕਦੀ ਹੈ, ਨਹੀਂ ਕਰਾ ਸਕਦੀ, ਪਰ ਕਿਸੇ ਸਮੇਂ ਇਹ ਆਪ ਐਲੀਗੇਸ਼ਨ ਲਾਉਂਦੇ ਸੀਗੇ ਵੀ ਜਿਹੜਾ ਵੀ ਸਾਡੇ ਬੰਦੇ ਖਰੀਦ ਲਏ, ਸਾਡੇ ਬੰਦਿਆਂ ਨਾਲ ਇਹ ਕਰ ਲਿਆ, ਸਾਡੇ ਬੰਦਿਆਂ ਨਾਲ ਸੌਦਾ ਹੋ ਗਿਆ।
ਲੋਟਸ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਤੁਸੀਂ?
ਇਹ ਕਰਕੇ ਹਾਂਜੀ, ਆਪਰੇਸ਼ਨ ਲੋਟਸ ਕਹਿੰਦੇ ਸੀ ਨਾ, ਕਹਿੰਦੇ ਸੀ ਇਹੀ ਕਿ ਲੋਕ ਕਹਿੰਦੇ ਸੀਗੇ।
ਹੂੰ।
ਤਾਂ ਇੱਥੇ ਕੀ ਨਹੀਂ ਹੋ ਸਕਦਾ? ਇੱਥੇ ਤਾਂ ਇੱਕ ਵਾਰ ਭਜਨ ਲਾਲ ਵਿਰੋਧੀ ਪਾਰਟੀ, ਵਿਰੋਧੀ ਗਰੁੱਪ 'ਚ ਬੈਠਾ ਤਾ, ਉਹ ਆਪਣੇ ਸਾਰੇ ਸਾਥੀਆਂ ਸਮੇਤ ਜਾ ਕੇ ਸਰਕਾਰ ਬਣਾ ਗਿਆ ਸੀਗਾ। ਇਹ ਮੈਂ ਦੱਸਦਾ ਕਿਵੇਂ ਹੋ ਸਕਦਾ, ਹੁਣ ਸੁਣੋ ਗੱਲ। ਜਦੋਂ ਐਮਰਜੈਂਸੀ ਦੇ ਖਿਲਾਫ ਮੋਰਚਾ ਲੱਗਿਆ ਸੀਗਾ, ਜੈ ਪ੍ਰਕਾਸ਼ ਨਾਰਾਇਣ ਉਹਨਾਂ ਨੇ ਲਾਇਆ ਸੀਗਾ ਤੇ ਨਾਲ ਉਹਨਾਂ ਦੇ ਸਾਥੀਆਂ ਨੇ, ਉਹਨਾਂ ਨੇ ਦਿੱਲੀ ਤੋਂ ਅਚਾਨਕ ਆਪ ਇਕੱਠੇ ਹੋ ਕੇ ਸ਼ੁਰੂ ਕਰਤਾ ਸੀਗਾ। ਉਹਨਾਂ ਨੇ ਉਹਨਾਂ ਨੇ ਆਪ ਹੀ ਇਕੱਠਾ ਸ਼ੁਰੂ ਕਰਤਾ ਸੀਗਾ। ਜਦੋਂ ਅੰਨਾ ਹਜ਼ਾਰੇ ਨੇ ਅੰਨਾ ਹਜ਼ਾਰੇ ਨੇ ਅੰਦੋਲਨ ਸ਼ੁਰੂ ਕੀਤਾ ਨਾ, ਉਹਨੇ ਕਿਸੇ ਦੀ ਵੇਟ ਨਹੀਂ ਕਰੀ, ਤਿੰਨ ਚਾਰ ਪੰਜ ਜਣਿਆਂ ਨੇ ਇਕੱਠਾ ਕਰਿਆ ਸੀਗਾ, ਉਹ ਬਾਅਦ ਦੇ ਵਿੱਚ ਵਿਸ਼ਾਲ ਰੂਪ ਧਾਰਨ ਕਰ ਗਿਆ, ਜੋ ਇਹ ਮਰਜ਼ੀ ਲਾ ਲਓ। ਤੇ ਉਹ ਇਹ ਖਾਲੀ ਇਹ ਟਰੈਕਟਰ ਟਰਾਲੀਆਂ ਨੂੰ ਉਹ ਰੋਕ ਰਹੇ ਆ, ਸੜਕਾਂ ਰੋਕ ਰਹੇ ਆ, ਹੋਰ ਬਥੇਰੇ ਤਰੀਕਿਆਂ ਪਹੁੰਚਣ ਦੇ। ਜਦੋਂ ਪਹੁੰਚਣ ਦੇ ਹੀ ਇਹ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਦਾ ਫੈਸਲਾ ਕਰ ਲਿਆ, ਤਾਂ ਟ੍ਰੇਨਾਂ ਬੰਦ ਨਹੀਂ ਹੋਈਆਂ, ਬੱਸਾਂ ਬੰਦ ਨਹੀਂ ਹੋਈਆਂ, ਡਾਂਡੀ ਮਾਰਚ ਗਾਂਧੀ ਵਾਲਾ ਬੰਦ ਨਹੀਂ ਹੋਇਆ, ਬਹੁਤ ਤਰੀਕੇ ਆ ਜਾਣ ਦੇ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਕਿਸਾਨੀ ਮਸਲੇ ਨੂੰ ਲੈ ਕੇ। ਕਿਸਾਨ ਕਿਉਂਕਿ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ ਔਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ ਤੇ ਕੇਂਦਰ ਸਰਕਾਰ ਤੋਂ ਮੰਗਾਂ ਮਨਵਾ ਕੇ ਹਟਾਂਗੇ। ਦੂਜੇ ਪਾਸੇ ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ। ਲੋਕਾਂ 'ਚ ਇੱਕ ਵਹਿਮ ਭਰਮ ਜਿਹਾ ਪੈ ਗਿਆ ਕਿ ਚੋਣਾਂ ਬਾਰੇ ਮਾਰਚ ਦੇ ਵਿੱਚ ਹੀ ਐਲਾਨ ਹੋ ਸਕਦਾ ਹੈ ਜਾਂ ਫਿਰ ਅਪ੍ਰੈਲ ਦੇ ਪਹਿਲੇ ਹਫ਼ਤੇ। ਪਰ ਜੇਕਰ ਪੁਰਾਣੀਆਂ ਤਰੀਕਾਂ ਵੱਲ ਨਜ਼ਰ ਮਾਰੀਏ, ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣਾਂ ਹੋਈਆਂ ਸਨ ਤਾਂ ਗਿਆਰਾਂ ਮਈ ਤੋਂ ਲੈ ਕੇ ਅਠਾਰਾਂ ਮਈ ਤੱਕ ਚੋਣਾਂ ਹੋਈਆਂ ਸਨ, ਤੇ ਉਤੋਂ ਇਹ ਲੱਗਦਾ ਕਿ ਜੇਕਰ ਮਈ ਦੇ ਪਹਿਲੇ ਹਫ਼ਤੇ ਚੋਣਾਂ ਹੁੰਦੀਆਂ ਨੇ ਤਾਂ ਜਿਹੜਾ ਕੋਡ ਆਫ ਕੰਡਕਟ ਵੀ ਫਿਰ ਅਪ੍ਰੈਲ ਦੇ ਪਹਿਲੇ ਹਫ਼ਤੇ ਹੀ ਲੱਗੇਗਾ। ਸੋ ਮੇਰੇ ਨਾਲ ਨੇ ਉਪਜੀਤ ਸਿੰਘ ਬਰਾੜ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਆਮ ਕਿਸਾਨ ਕੀ ਸੋਚਦਾ ਹੈ, ਕਿ ਵਾਕਈ ਕਿਸਾਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ, ਜਿਵੇਂ ਹਰ ਪਾਸੇ ਹੁਣ ਇੱਕ ਪ੍ਰੈਸ਼ਰ ਬਿਲਡ ਹੋ ਰਿਹਾ ਹੈ ਕਿਸਾਨ ਆਗੂਆਂ ਉੱਤੇ ਕਿ ਜਿਸ ਤਰ੍ਹਾਂ ਦਿੱਲੀ ਮੋਰਚਾ ਲੱਗਿਆ ਸੀ ਉਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਹੋਣ। ਪਰ ਇਤਿਹਾਸ ਕਦੇ-ਕਦੇ ਦੁਹਰਾਇਆ ਜਾਂਦਾ, ਅਕਸਰ ਇਤਿਹਾਸ ਆਪਣਾ ਰਾਹ ਆਪ ਬਣਾਉਂਦਾ ਹੈ। ਸੋ ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਐਵੇਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਲੱਗਦਾ ਸੀ ਕਿ ਕਿਸਾਨ ਇਕਜੁੱਟ ਹੋ ਜਾਣਗੇ, ਕਿਉਂਕਿ ਜੋ ਪ੍ਰੋਗਰਾਮ ਦਿੱਤੇ ਸੀ ਕਿਸਾਨ ਜਥੇਬੰਦੀਆਂ ਨੇ ਉਹ ਲਗਭਗ ਮਿਲਵੇਂ ਜੁਲਵੇਂ ਸੀ, ਪਰ ਹੁਣ ਜਿਸ ਤਰ੍ਹਾਂ ਦੀ ਇੱਕ ਦੋ ਦਿਨ ਤੋਂ ਬਿਆਨਬਾਜ਼ੀ ਆ ਰਹੀ ਹੈ ਉਹ ਤੋਂ ਲੱਗਦਾ ਕਿ ਕਿਸਾਨ ਜਥੇਬੰਦੀਆਂ ਇਕਜੁੱਟ ਨਹੀਂ ਹੋਣਗੀਆਂ। ਮੇਰੇ ਨਾਲ ਨੇ ਉਪਜੀਤ ਸਿੰਘ ਬਰਾੜ ਜੋ ਐਡਵੋਕੇਟ ਨੇ ਤੇ ਕਿਸਾਨ ਅੰਦੋਲਨ ਦਾ ਹਿੱਸਾ ਵੀ ਇਹ ਲਗਾਤਾਰ ਬਣਦੇ ਰਹਿੰਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਖੋਖਰ ਸਾਹਿਬ। Rabta Punjab ਨੂੰ ਦੇਖਣ ਵਾਲੇ ਸਮੁੱਚੀ ਦੁਨੀਆ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਬਰਾੜ ਸਾਹਿਬ, ਕੀ ਲੱਗਦਾ ਕਿ ਕਿਸਾਨ ਅੰਦੋਲਨ ਦਾ ਮੁਹਾਂਦਰਾ ਤੁਸੀਂ ਜਾ ਕੇ ਆਏ ਹੋ, ਹੁਣ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਤੁਹਾਨੂੰ ਤੇ ਕੀ ਸੋਚ ਰਹੇ ਨੇ ਆਮ ਕਿਸਾਨ ਉੱਤੇ ਜੋ ਅੰਦੋਲਨ ਦਾ ਹਿੱਸਾ ਨੇ?
ਦੇਖੋ ਖੋਖਰ ਸਾਹਿਬ, ਮੈਂ ਕੱਲ੍ਹ ਹੀ ਜਾ ਕੇ ਆਇਆ ਉੱਥੇ, ਤੇ ਜਿੰਨੇ ਵੀ ਉੱਥੇ ਮੈਂ ਪਹਿਲਾਂ ਚੌਦਾਂ ਚੌਦਾਂ ਤਰੀਕ ਨੂੰ ਗਿਆ ਸੀਗਾ ਤੇ ਉਸ ਤੋਂ ਵੱਧ ਰਸ਼ ਉੱਥੇ ਕੱਲ੍ਹ ਮੈਂ ਦੇਖਣ ਨੂੰ ਮਿਲਿਆ। ਕੱਲ੍ਹ ਪਹਿਲਾਂ ਥਾਣੇ ਤੋਂ ਪਹਿਲਾਂ ਤੱਕ ਸੀਗੀਆਂ ਟਰਾਲੀਆਂ, ਹੁਣ ਥਾਣੇ ਤੋਂ ਵੀ ਕਾਫੀ ਪਿੱਛੇ ਤੱਕ, ਸ਼ੰਭੂ ਥਾਣੇ ਤੋਂ ਕਾਫੀ ਪਿੱਛੇ ਤੱਕ ਟਰਾਲੀਆਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ ਅਤੇ ਕਿਸਾਨ ਉੱਥੇ ਪੂਰੀ ਚੜ੍ਹਦੀ ਕਲਾ 'ਚ ਤੇ ਆਲੇ ਦੁਆਲੇ ਪਿੰਡਾਂ ਦੇ ਲੋਕ ਲਗਾਤਾਰ ਆ ਰਹੇ ਆ ਤੇ ਲੰਗਰ ਪਾਣੀ ਦੀ ਵੀ ਸੇਵਾ ਕਰ ਰਹੇ ਆ ਸਾਰੇ। ਤੇ ਉੱਥੇ ਅੱਗੇ ਜਾਂਦੇ ਆ ਜਿੱਥੇ ਉਹ ਉਹਨਾਂ ਨੇ ਕੰਕਰੀਟ ਦੀਆਂ ਦੀਵਾਰਾਂ ਕੀਤੀਆਂ ਹੋਈਆਂ, ਸੁਰੱਖਿਆ ਫੋਰਸਿਸ ਬੈਠੇ ਆ। ਉਹ ਤੋਂ ਮੇਰਾ ਖਿਆਲ ਕੋਈ ਆਪਾਂ ਇਹ ਕਹਿ ਸਕਦੇ ਹਾਂ ਵੀ ਸੌ ਕੁ ਮੀਟਰ ਪਿੱਛੇ ਰੱਸਾ ਲਾਇਆ ਵਾ ਕਿਸਾਨ ਜਥੇਬੰਦੀਆਂ ਨੇ ਤੇ ਉੱਥੇ ਉਹਨਾਂ ਦੇ ਬੰਦੇ ਵੀ ਬੈਠੇ ਆ ਤੇ ਉੱਥੋਂ ਜਾ ਕੇ ਆਪਣੀ ਗੱਲ ਕਰਕੇ ਦੇਖ ਕੇ ਮੁੜਦੇ ਰਹਿੰਦੇ ਆ ਉੱਧਰ ਨੂੰ। ਤੋਂ ਕਹਿਣ ਦਾ ਭਾਵ ਇਹ ਆ ਵੀ ਜਿਵੇਂ ਇਹ ਇੱਕ ਪ੍ਰਚਾਰ ਜਾ ਕੀਤਾ ਜਾ ਰਿਹਾ ਸੀਗਾ ਕਈ ਚੈਨਲਾਂ ਵੱਲੋਂ, ਉਹ ਆ ਵੀ ਕਿਸਾਨਾਂ ਤੇ ਗੋਲੀ ਚੱਲ ਗਈ, ਕਿਸਾਨ ਸ਼ਹੀਦ ਵੀ ਹੋ ਗਏ ਤੇ ਕਈ ਕਿਸਾਨ ਉੱਥੇ ਬੈਠੇ ਪੂਰੇ ਵੀ ਹੋ ਗਏ, ਕਈਆਂ ਦੀਆਂ ਲੱਤਾਂ ਸਰਕਾਰੀ ਜ਼ਬਰ ਨੇ ਤੋੜਤੀਆਂ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਵੀ ਸ਼ਾਇਦ ਕਿਸਾਨ ਇਸ ਦਹਿਸ਼ਤ ਕਰਕੇ ਘਰਾਂ ਨੂੰ ਮੁੜ ਗਏ ਹੋਣਗੇ ਜਾਂ ਮੁੜ ਚੁੱਕੇ ਹੋਣਗੇ। ਪਰ ਇਸ ਭਾਵਨਾ ਤੋਂ ਟੋਟਲੀ ਉਲਟ ਉੱਥੇ ਚੜ੍ਹਦੀ ਕਲਾ ਦਾ ਜੋ ਮੈਂ ਉੱਥੇ ਜਲੌ ਦੇਖਿਆ, ਉਹ ਵਾਕਈ ਪ੍ਰਸ਼ੰਸਾਯੋਗ ਆ। ਤੇ ਸਾਰੇ ਜਿੰਨੇ ਵੀ ਉੱਥੇ ਕਿਸਾਨ ਆ ਉਹ ਇਹ ਕਹਿ ਰਹੇ ਸੀਗੇ ਵੀ ਅਸੀਂ ਜਿਹੜੇ ਸਾਡਾ ਬਹੁਤ ਸਾਰੇ ਕਿਸਾਨ ਐਸੇ ਸੀ ਵੀ ਸਾਡਾ ਕਿਸੇ ਵੀ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ ਹੈ, ਅਸੀਂ ਸਿਰਫ ਇਸ ਕਿਸਾਨੀ ਅੰਦੋਲਨ ਦੀ ਮਹੱਤਤਾ ਨੂੰ ਦੇਖ ਕੇ, ਕਿਉਂਕਿ ਇਹ ਜਿਹੜਾ ਅੰਦੋਲਨ ਆ ਇਹ ਸਮੁੱਚੇ ਭਾਰਤ ਦੇ ਕਿਸਾਨਾਂ ਲਈ ਆ ਤੇ ਖਾਸ ਤੌਰ ਤੇ ਦੁਨੀਆ ਦੇ ਵਿੱਚ ਜਿਹੜਾ ਕਿਸਾਨ ਬੈਠਾ ਹੈ ਉਹਦੇ ਜਿਹੜਾ ਡਬਲਿਊ ਟੀ ਓ ਦਾ ਟੀ ਓ ਦਾ ਸਮਝੌਤੇ ਦਾ ਮਾਰੂ ਅਸਰ ਪੈ ਰਿਹਾ ਉਹਦੇ ਖਿਲਾਫ ਆ। ਅਸੀਂ ਸਾਰੇ ਸਮਝ ਕੇ ਇਹਨੂੰ ਪੂਰਾ ਸੋਚ ਵਿਚਾਰ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਹਾਂ। ਤੇ ਬਾਕੀ ਜਥੇਬੰਦੀਆਂ ਜਿਹੜੀਆਂ ਕਿ ਗਾਹੇ ਬਗਾਹੇ ਕਿਸੇ ਲੀਡਰੀ ਵਸ ਜਾਂ ਕਿਸੇ ਹੋਰ ਕਾਰਨਾਂ ਕਰਕੇ ਇਸ ਅੰਦੋਲਨ ਤੋਂ ਦੂਰ ਹੋ ਰਹੀਆਂ, ਉਹਨਾਂ ਨੂੰ ਨਹੀਂ ਹੋਣਾ ਚਾਹੀਦਾ, ਇੱਥੇ ਪਹੁੰਚਣਾ ਚਾਹੀਦਾ ਤੇ ਆਪਣੇ ਏਕੇ ਦਾ ਸਬੂਤ ਦੇਣਾ ਚਾਹੀਦਾ, ਕਿਉਂਕਿ ਕਿਸਾਨੀ ਸੰਘਰਸ਼ ਆ ਜਿਹੜਾ ਇਹ ਸਭ ਤੇ ਲਾਗੂ ਹੁੰਦਾ ਹੈ। ਮੈਂ ਜੇ ਹੁਣ ਇੱਕ ਗੱਲ ਹੋਰ ਕਰ ਦਵਾਂ ਤੁਹਾਡੇ ਸਵਾਲ ਪੁੱਛਣ ਤੋਂ ਪਹਿਲਾਂ, ਕਿਉਂਕਿ ਹਰੇਕ ਕਿਸਾਨ ਜਥੇਬੰਦੀ ਇਹ ਕਹਿ ਰਹੀ ਹੈ ਵੀ ਮੰਗਾਂ ਜਾਇਜ਼ ਆ, ਸਾਡੀ ਐਮ ਐਸ ਪੀ ਦੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ। ਜਿਹੜੀਆਂ ਪਹਿਲੀਆਂ ਮੰਗਾਂ ਲਖੀਮਪੁਰ ਵਾਲੀਆਂ, ਕਰਜ਼ਾ ਮੁਕਤੀ ਵਾਲੀਆਂ, ਸੀ ਟੂ ਵਾਲ ਜੋ ਵੀ ਹੈਗੀਆਂ, ਇਹ ਸਾਰੀਆਂ ਮੰਗਾਂ ਵੀ ਟੋਟਲੀ ਜਾਇਜ਼ ਆ, ਅਸੀਂ ਸਹਿਮਤ ਹਾਂ। ਜੇ ਸਹਿਮਤ ਹਾਂ ਫਿਰ ਈਗੋ ਨੂੰ ਛੱਡਣਾ ਚਾਹੀਦਾ, ਈਗੋ ਨੂੰ ਛੱਡ ਕੇ ਉੱਥੇ ਆਉਣਾ ਚਾਹੀਦਾ। ਇਹਦੇ 'ਚ ਉਹਨਾਂ ਦੀ ਵਡਿਆਈ ਆ। ਵਾਰ-ਵਾਰ ਉੱਥੋਂ ਦੇ ਆਗੂ ਵੀ, ਖਾਸ ਤੌਰ ਤੇ ਦੇਖੋ ਜਿਹੜਾ ਵੀ ਆਗੂ ਬਣਦਾ ਨਾ, ਆਗੂ ਬਣਦਾ ਉਹ ਕਿਸਾਨਾਂ ਦੇ ਸਿਰ ਤੇ ਬਣਦਾ। ਜੇ ਕੋਈ ਇਹ ਭਰਮ ਪਾਲ ਲਵੇ ਵੀ ਮੈਂ ਕਿਸਾਨਾਂ ਦੀ ਗੱਲ ਨਾ ਕਰਾਂ, ਮੈਂ ਤਾਂ ਆਗੂ ਬਹੁਤ ਵੱਡਾ ਹੋ ਗਿਆ, ਮੇਰਾ ਰੁਤਬਾ ਬਹੁਤ ਵੱਡਾ ਹੋ ਗਿਆ, ਮੈਂ ਨੌ ਹੋ ਗਿਆ, ਉਹ ਆਗੂ ਐ ਸਮਝ ਲਓ ਉਹ ਆਗੂ ਹੀ ਰਹਿ ਜਾਊਗਾ, ਬਾਕੀ ਜਿਹੜਾ ਉਹਦਾ ਪਿਛਲੇ ਫੌਜ ਆ, ਸੈਨਾ, ਉਹ ਆਪਣੇ ਆਪ ਹੀ ਪਿੱਛੇ ਹਟ ਜੂਗੀ, ਕਿਉਂਕਿ ਉਹ ਕੋਈ ਸਰਵਿਸ ਨਹੀਂ ਹੈ, ਕੋਈ ਤਨਖਾਹਦਾਰ ਮੁਲਾਜ਼ਮ ਨਹੀਂ ਹੈਗੇ, ਉਹ ਇੱਕ ਕਿਸਾਨੀ ਸੰਘਰਸ਼ ਨੂੰ ਉਸ ਬੰਦੇ ਦੀ ਦੇਣ ਦੇਖ ਕੇ ਨਾਲ ਲੱਗੇ ਹੁੰਦੇ ਆ। ਇਹੀ ਟ੍ਰੇਡ ਯੂਨੀਅਨ ਦਾ ਅਸੂਲ ਆ, ਇਹੀ ਮਜ਼ਦੂਰ ਜਥੇਬੰਦੀਆਂ ਦਾ, ਤੇ ਜਿਹੜਾ ਉਹ ਪੂਰਾ ਨਹੀਂ ਕਰਦਾ ਉਹ ਤੇ ਪਰਾਂ ਚਲੇ ਜਾਂਦੇ।
ਪਰ ਪਰ ਬਰਾੜ ਸਾਹਿਬ, ਜਿਹੜੇ ਐਸਕੇਐਮ ਹੈ ਜੋ ਇਸ ਸਿੱਧੇ ਤੌਰ ਤੇ ਇਸ ਅੰਦੋਲਨ ਦਾ ਹਿੱਸਾ ਨਹੀਂ, ਉਹਦੇ ਆਗੂਆਂ ਨਾਲ ਮੇਰੀ ਵੀ ਗੱਲ ਹੋਈ ਹੈ, ਉਹ ਕਹਿੰਦੇ ਇਹ ਅੰਦੋਲਨ ਲੰਮਾ ਲੰਮਾ ਚੱਲੇਗਾ, ਲੰਮੀਆਂ ਵੱਡੀਆਂ ਮੰਗਾਂ ਨੇ, ਛੇਤੀ ਕੀਤਿਆਂ ਇਹ ਇਸ ਤਰ੍ਹਾਂ ਮਸਲੇ ਹੱਲ ਨਹੀਂ ਹੋਣੇ। ਡਬਲਯੂ ਟੀ ਓ ਨਾਲ ਗੱਲ ਜੁੜੀ ਹੋਈ ਹੈ ਜਾਂ ਐਮ ਐਸ ਪੀ ਦਾ ਜਿਹੜਾ ਮਾਮਲਾ ਹੈ ਉਹ ਵੀ ਸਰਕਾਰ ਜਲਦੀ ਦੇਣ ਦੇ ਰੌਂ ਦੇ ਵਿੱਚ ਨਹੀਂ, ਇਸ ਕਰਕੇ ਕਿ ਬਿਨਾਂ ਨੁਕਸਾਨ ਕਰਾਇਆਂ ਅੰਦੋਲਨ ਲੰਮਾ ਚਲਾਉਣਾ ਚਾਹੀਦਾ, ਸੰਕੇਤ ਮਾਤਰ ਉਹਨਾਂ ਦਾ ਇਹ ਮੰਨਣਾ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੂੰ ਸੱਦਾ ਦਿੱਤਾ ਸੀ ਕਿ ਸਾਡੇ ਨਾਲ ਆਓ, ਉਹਨਾਂ ਨੇ ਪਰ ਇਸ ਪਾਸੇ ਧਿਆਨ ਨਹੀਂ ਦਿੱਤਾ, ਉਹਨਾਂ ਨੂੰ ਹੁੰਗਾਰਾ ਨਹੀਂ ਭਰਿਆ, ਜਿਸ ਕਾਰਨ ਇਹ ਅੰਦੋਲਨ ਅਲੱਗ ਚੱਲਿਆ। ਤੁਹਾਡਾ ਕੀ ਮੰਨਣਾ ਹੈ ਕਿ ਚਲੋ ਹੁਣ ਅੰਦੋਲਨ ਚੱਲਦਾ ਹੈ, ਇੱਕ ਪਾਸੇ ਦਿੱਲੀ ਕੂਚ ਦਾ ਪ੍ਰੋਗਰਾਮ ਸੀ, ਉਹ ਲੱਗਦਾ ਨਹੀਂ ਕਿ ਨੇਪਰੇ ਚੜੇਗਾ ਕਿਉਂਕਿ ਸਖਤਾਈ ਇੰਨੀ ਹੈ ਪੁਲਿਸ ਪ੍ਰਸ਼ਾਸਨ ਦੀ, ਦੂਜੇ ਪਾਸੇ ਪੰਜਾਬ ਸਰਕਾਰ, ਚਲੋ ਪੰਜਾਬ ਸਰਕਾਰ ਤੇ ਆਪਾਂ ਬਾਅਦ ਚ ਆਉਂਦੇ ਹਾਂ, ਕੀ ਲੱਗਦਾ ਕਿ ਫਿਰ ਅੰਦੋਲਨ ਦੀ ਰੂਪਰੇਖਾ ਸਾਰੇ ਜਥੇਬੰਦੀਆਂ ਨੂੰ, ਨਹੀਂ ਸਵਾਲ ਪੂਰਾ ਹੋ ਕਿ ਸਾਰੇ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਦੁਬਾਰੇ ਰੂਪਰੇਖਾ ਲਿਖਣੀ ਚਾਹੀਦੀ ਹੈ ਸੰਘਰਸ਼ ਦੀ?
ਦੇਖੋ
ਇਹ ਸਵਾਲ
ਦੇਖੋ ਖੋਖਰ ਸਾਹਿਬ, ਤੁਸੀਂ ਜਿਹੜੀਆਂ ਆਹ ਸਵਾਲ ਚੱਕੇ ਆ ਜਾਂ ਤੁਸੀਂ ਦੱਸ ਰਹੇ ਹੋ ਵੀ ਦੂਜੀ ਜਥੇਬੰਦੀਆਂ ਇਹ ਗੱਲ ਕਹਿ ਰਹੀਆਂ ਵੀ ਡਬਲਯੂ ਟੀ ਓ ਨਾਲ ਲੜਾਈ ਆ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਡਬਲਯੂ ਟੀ ਓ ਨਾਲ ਲੜਾਈ ਤਾਂ ਉੱਨੀ ਸੌ ਬਾਨਵੇਂ ਤੋਂ ਬਾਅਦ ਲਗਾਤਾਰ ਸ਼ੁਰੂ ਆ, ਤੇ ਜਦੋਂ ਇਹ ਤਿੰਨ ਬਿੱਲਾਂ ਵਾਲੀ ਗੱਲ ਸੀਗੀ ਉਹ ਵੀ ਡਬਲਯੂ ਟੀ ਓ ਦੇ ਹੀ ਇੱਕ ਰੂਪ ਸੀਗਾ, ਉਹੀ ਇੱਕ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦਾ ਇੱਕ ਰੂਪ ਸੀਗਾ। ਉਸ ਸਮੇਂ ਵੀ ਲੜਾਈ ਬੜੀ ਵੱਡੀ ਸੀਗੀ। ਉਹ ਲੜਾਈ ਜੇਕਰ ਕਿਸਾਨ ਜਥੇਬੰਦੀਆਂ ਇਹ ਸੋਚਣ ਵੀ ਉਹ ਉਹਨਾਂ ਦੇ ਕੈਡਰ ਕਰਕੇ ਜਿੱਤ ਗਈਆਂ ਤਾਂ ਉਹਨਾਂ ਦੀ ਗਲਤਫਹਿਮੀ ਦਾ ਸ਼ਿਕਾਰ ਆ। ਇਹ ਸਮੁੱਚੇ ਦੁਨੀਆ ਭਰ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕਿਸਾਨ ਬੈਠਾ ਸੀਗਾ, ਖਾਸ ਤੌਰ ਤੇ ਪੰਜਾਬ ਦੇ ਕਿਸਾਨ, ਉਹਨਾਂ ਨੇ ਬਾਹਰਲੇ ਦੇਸ਼ਾਂ ਦੀਆਂ ਐਮਬੈਸੀਆਂ ਵੀ ਘੇਰੀਆਂ, ਬਾਹਰਲੇ ਦੇਸ਼ਾਂ 'ਚ ਮੁਜ਼ਾਹਰੇ ਵੀ ਕਰਿਆ। ਜਦੋਂ ਇੱਥੋਂ ਦੇ ਲੀਡਰ ਜਾਂਦੇ ਸੀ ਉਹ ਆਪਣਾ ਪ੍ਰੋਟੈਸਟ ਕਰਦੇ ਸੀਗੇ।
ਤੇ ਇਸ ਗੱਲ ਨੂੰ ਇਹ ਲੜੀ ਲੜਾਈ ਉਸ ਸਮੇਂ ਵੀ ਲੰਬੀ ਸੀ, ਹੁਣ ਵੀ ਲੰਬੀ ਆ, ਪਰ ਉਹਦੇ 'ਚ ਜਿੱਤ ਪ੍ਰਾਪਤ ਹੋਈ।
ਪਰ ਪਰ ਇਹ 'ਚ ਇੱਕ ਸਵਾਲ ਆ ਜੋ ਮੈਂ ਤੁਹਾਨੂੰ ਕਰ ਰਿਹਾ ਕਿ ਠੀਕ ਆ, ਉਹ ਵੱਖਰਾ ਅੰਦੋਲਨ ਚਲਾ ਰਹੇ ਨੇ, ਸੰਯੁਕਤ ਕਿਸਾਨ ਮੋਰਚੇ ਵਾਲੇ ਉਹ ਵੱਖਰਾ ਚਲਾ ਚਲਾ ਰਹੇ ਨੇ, ਮੁੱਦਾ ਇੱਕੋ ਹੈ, ਮੰਗਾਂ ਇੱਕ ਨੇ, ਪਰ ਐ ਕੋਈ ਵੀ ਨਹੀਂ ਹੁੰਦਾ ਕਿ ਸਿੱਧੇ ਤੌਰ ਤੇ ਅਗਲੇ ਦੇ ਪ੍ਰੋਗਰਾਮ 'ਚ ਸ਼ਾਮਲ ਹੋ ਜਾਓ। ਉਹਦਾ ਇੱਕ ਢੰਗ ਹੁੰਦਾ ਕਿ ਇੱਕ ਵਾਰੀ ਸਾਂਝੀ ਮੀਟਿੰਗ ਕੀਤੀ ਜਾਵੇ, ਨਵੇਂ ਸਿਰੇ ਤੋਂ ਫਿਰ ਪ੍ਰੋਗਰਾਮ ਲਿਖੇ ਜਾਣ ਸੰਘਰਸ਼ ਦੇ। ਇਹ ਰਸਤਾ ਜ਼ਿਆਦਾ ਠੀਕ ਹੈ ਮੈਨੂੰ ਲੱਗਦਾ, ਕਿਉਂਕਿ ਕਿਸੇ ਦੀ ਹਉਮੈ ਬਿਲਕੁਲ ਵਿੱਚ ਨਹੀਂ ਆਏਗੀ ਫਿਰ।
ਦੇਖੋ ਖੋਖਰ ਸਾਹਿਬ, ਤੁਹਾਡੀ ਗੱਲ 'ਚ ਬਿਲਕੁਲ ਦਮ ਆ, ਪਰ ਅੱਜ ਤੁਸੀਂ ਇੱਕ ਕਿਸਾਨ ਧਿਰਾਂ ਨਾਲ ਗੱਲ ਕੀਤੀ ਆ, ਭਾਵੇਂ ਆਪਾਂ ਕਿਸੇ ਵੀ ਕਿਸਾਨ ਜਥੇਬੰਦੀ ਦੇ ਕੋਈ ਮੈਂਬਰ ਨਹੀਂ, ਸਿਰਫ ਆਪਾਂ ਸਿੰਪਥਾਈਜ਼ਰ ਹਾਂ ਤੇ ਆਪਾਂ ਇਹਨਾਂ ਦੀ ਨਰੋਲ ਨਿਊਟਰਲ ਹੋ ਕੇ, ਨਿਰਪੱਖ ਹੋ ਕੇ ਇਸ ਮਸਲੇ ਦੀ ਗੰਭੀਰਤਾ ਨੂੰ ਦੇਖ ਕੇ ਤੇ ਚਰਚਾ ਕਰ ਰਹੇ ਹਾਂ। ਅੱਜ ਹੀ ਸਵਰਨ ਸਿੰਘ ਪੰਧੇਰ ਹੋਣਾ ਦੀ ਵੀ ਪ੍ਰੈਸ ਕਾਨਫਰੰਸ ਹੋਈ ਆ ਕਿਸੇ ਥਾਂ ਤੇ, ਤੇ ਉਹਦੇ ਪਹਿਲਾਂ ਵੀ ਉਹਨਾਂ ਦੇ ਇੱਕ ਆਗੂ ਆ ਰਾਜੂ, ਮੈਂ ਪੂਰਾ ਨਾਂ ਨਹੀਂ ਪਤਾ, ਉਹਨਾਂ ਦੀ ਵੀ ਮੈਂ ਕਿਸੇ ਚੈਨਲ ਤੇ ਦੇਖੀ ਆ। ਉਹਨਾਂ ਨੇ ਪੂਰੇ ਤੱਥਾਂ ਦੇ ਨਾਲ ਪਹਿਲਾਂ ਵੀ ਤੇ ਅੱਜ ਵੀ ਉਹਨਾਂ ਨੇ ਦੱਸਿਆ ਵੀ ਅਸੀਂ ਬਕਾਇਦਾ ਇਹਨਾਂ ਨੂੰ ਇਸ ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀਆਂ ਕੀਤੀਆਂ, ਅਸੀਂ ਹਰੇਕ ਕੋਲ ਜਾ ਕੇ ਆਏ ਹਾਂ ਸਿੱਧੇ ਜਾਂ ਆਪਣੇ ਬੰਦਿਆਂ ਰਾਹੀਂ, ਤੇ ਉਹ ਬਿਲਕੁਲ ਹਿੱਕ ਥਾਪੜ ਕੇ ਕਈ ਬੰਦਿਆਂ ਦੇ ਨਾਂ ਵੀ ਲੈ ਰਹੇ ਸੀਗੇ, ਖਾਸ ਤੌਰ ਤੇ ਦਰਸ਼ਨਪਾਲ ਦਾ ਵੀ ਜ਼ਿਕਰ ਕਰ ਰਹੇ ਸੀਗੇ ਵੀ ਉਹਨਾਂ ਨੂੰ ਬੁਲਾ ਕੇ ਸਾਡੇ ਸਾਹਮਣੇ ਗੱਲ।
ਠੀਕ ਆ, ਪਰ ਪਰ ਉਹ ਕਹਿੰਦੇ, ਦੂਜੀ ਧਿਰ ਵਾਲੇ ਕਹਿੰਦੇ ਕਿ ਜਦੋਂ ਅਸੀਂ ਇਹਨਾਂ ਨੂੰ ਇਕੱਠੇ ਹੋਣ ਵਾਸਤੇ ਕਿਹਾ ਸੀ ਕਿ ਐਸਕੇਐਮ ਸਾਂਝਾ ਕਰ ਲਈਏ, ਉਦੋਂ ਇਹਨਾਂ ਨੇ ਹੁੰਗਾਰਾ ਨਹੀਂ ਭਰਿਆ, ਫਿਰ ਜਦੋਂ ਇਹਨਾਂ ਨੇ ਹੁੰਗਾਰਾ ਨਹੀਂ ਭਰਿਆ, ਅਗਲੇ ਵੀ ਕਿਉਂ ਹੁੰਗਾਰਾ ਭਰਨ?
ਦੇਖੋ, ਐਸਕੇਐਮ ਸਾਂਝਾ ਦੀ ਗੱਲ ਕਰ ਰਹੇ ਹਾਂ, ਐਸਕੇਐਮ ਤਾਂ ਉਸ ਸਮੇਂ ਵੀ ਪੂਰੀ ਤਰ੍ਹਾਂ ਸਾਂਝਾ ਨਹੀਂ ਹੋਇਆ।
ਹੂੰ
ਇਹਨਾਂ ਨੇ ਕਿਹੜੀ ਇਹਨਾਂ ਨੇ ਇੱਕ ਜਥੇਬੰਦੀ ਬਣਾ ਲਈ? ਇਹਨਾਂ ਦੀ ਉਸ ਸਮੇਂ ਵੀ ਬੱਤੀ ਜਥੇਬੰਦੀਆਂ ਸੀਗੀਆਂ। ਜੇ ਕੀ ਇਹਨਾਂ ਨੇ ਇੱਕ ਵਿਧਾਨ ਇੱਕ ਸੰਵਿਧਾਨ ਬਣਾ ਲਿਆ ਉਸ ਸਮੇਂ ਵੀ?
ਚਲੋ ਉਹ ਤਾਂ ਸੰਭਵ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਕੋਈ ਜਥੇਬੰਦੀ, ਕਿਸਾਨ ਜਥੇਬੰਦੀਆਂ ਦੇ ਪਿੱਛੇ ਕੋਈ ਹੋਰ ਤਾਕਤਾਂ ਵੀ ਹੁੰਦੀਆਂ ਨੇ, ਉਹ ਇੰਨਾ ਸੌਖਾ ਕੰਮ
ਤੁਹਾਨੂੰ ਪਤਾ ਵੀ ਮੇਰੀ ਗੱਲ ਪੂਰੀ ਹੋਣ ਮੇਰੀ ਗੱਲ ਇੱਕ ਮਿੰਟ ਖੋਖਰ ਸਾਹਿਬ, ਮੇਰੀ ਗੱਲ ਪੂਰੀ ਹੋਣ ਦਿਓ। ਉਗਰਾਹਾਂ ਗਰੁੱਪ ਜਿਹੜਾ ਕਿ ਬਿਲਕੁਲ ਆਪਣੇ ਆਪ ਨੂੰ ਵੱਖਰਾ ਸ਼ੋਅ ਕਰਦਾ ਰਿਹਾ, ਇਹਨਾਂ ਦੀ ਮੀਟਿੰਗਾਂ 'ਚ ਵੀ ਜਾਂਦਾ ਰਿਹਾ, ਤੇ ਉਹ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਹੋ ਕੇ ਵੀ ਤਿੰਨ ਚਾਰ ਦਿਨਾਂ ਬਾਅਦ ਉਹਨੇ ਮਾਰਚ ਕਰਨਾ ਸ਼ੁਰੂ ਕੀਤਾ ਸੀਗਾ, ਜਿਹਨੂੰ ਬਿਲਕੁਲ ਸੇਫ ਸਾਈਡ ਹੋ ਗਈ ਸੀ। ਤੋ ਇਹ ਇਹਦੇ ਚੰਦੂਨੀ ਗਰੁੱਪ ਇਹਨਾਂ ਨਾਲ ਸੀਗਾ, ਉਹ ਇੱਕ ਦਿਨ ਪਹਿਲਾਂ ਹੀ ਸ਼ੁਰੂ ਹੋ ਗਿਆ ਸੀਗਾ। ਤਾਂ ਉਸ ਸਮੇਂ ਵੀ ਇਹਨਾਂ ਦੇ ਕਿਹੜੇ ਪ੍ਰੋਗਰਾਮ ਇਕੱਠੇ ਸੀਗੇ? ਉਸ ਸਮੇਂ ਵੀ ਇੱਕ ਥਾਂ ਤੇ ਜਾ ਕੇ ਜਦੋਂ ਉੱਥੇ ਪਹੁੰਚ ਗਏ ਫਿਰ ਇਕੱਠੇ ਹੋ ਗਏ, ਉਹ ਗੱਲ ਵੱਖਰੀ ਆ। ਦੇਖੋ ਗੱਲ ਇਹਨਾਂ ਦਾ ਹਰੇਕ ਦੇ ਹਰੇਕ ਦਾ ਆਪਣਾ ਝੰਡਾ ਵੱਖਰਾ, ਇਹਨਾਂ ਦਾ ਹਰੇਕ ਦਾ ਇਹਨਾਂ ਦਾ ਹਰੇ ਰੰਗ ਦਾ ਵੱਖਰਾ ਨਿਸ਼ਾਨ ਆ, ਵੱਖਰਾ ਵੱਖਰੇ ਨਾਂ ਆ ਇਹਨਾਂ ਦੇ। ਜੇ ਇਹ ਕਹਿਣ ਇਹਨਾਂ ਦੀ ਆਪਾਂ ਇਹ ਕਹਿ ਸਕਦੇ ਹਾਂ ਇੱਕ ਜੁਆਇੰਟ ਇਹਨਾਂ ਦੀ ਐਕਸ਼ਨ ਕਮੇਟੀ ਕਹਿ ਸਕਦੇ ਹਾਂ ਆਪਾਂ ਵੀ ਇੱਕ ਇਹਨਾਂ ਦੀ ਐਕਸ਼ਨ ਕਮੇਟੀ ਬਣੀ ਹੈ।
ਹੋ ਸਕਦੇ। ਪਰ ਪਰ ਇਹ ਗਰੁੱਪ ਕਹਿੰਦਾ ਜਿਹੜਾ ਦੂਜਾ ਅੰਦੋਲਨ ਤੋਂ ਬਾਹਰ ਹੈ, ਕਹਿੰਦੇ ਜਦੋਂ ਲਾਲ ਕਿਲੇ ਤੇ ਗਏ ਧੱਕੇ ਨਾਲ ਤੇ ਪੰਨੂ ਪੰਧੇਰ ਵਾਲਾ ਗਰੁੱਪ ਗਿਆ ਸੀਗਾ, ਇਹਨੇ ਸਾਰਾ ਜਿਹੜਾ ਮਾਹੌਲ ਆ ਦਿੱਲੀ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਹ ਵੀ
ਬਿਲਕੁਲ ਗਲਤ, ਬਿਲਕੁਲ ਗਲਤ ਕਹਿ ਰਹੇ ਹਾਂ। ਮੈਂ ਇਹ ਗੱਲ ਦਾ ਮੈਨੂੰ ਵੀ ਪਤਾ ਹੈ, ਖਾਲੀ ਪੰਨੂ ਪੰਧੇਰ ਗਰੁੱਪ ਨਹੀਂ ਗਿਆ, ਟਿਕੈਤ ਹੋਣਾ ਦਾ ਗਰੁੱਪ ਵੀ ਗਿਆ, ਤੇ ਈਵਨ ਹਾਂ, ਇਹਨਾਂ ਦੇ ਵਿੱਚ ਬਹੁਤ ਸਾਰੇ ਗਰੁੱਪ ਇਹੋ ਜਿਹੇ ਆ, ਜੀਵਨ ਜਿਹੜਾ ਇਹ ਜਿਹੜੇ ਆ ਹੁਣ ਆਪਣੇ ਇਹ ਫੂਲ ਸਾਹਿਬ ਆ ਜਿਹੜੇ ਇਹਨਾਂ ਨਾਲ, ਤੇ ਹੋਰ ਕਈ ਲੀਡਰ ਐਸੇ ਸੀਗੇ ਕਾਮਰੇਡ ਆਗੂ ਜਿਹੜੇ ਉਹ ਵੀ ਗਏ ਸੀਗੇ ਉੱਥੇ, ਤੇ ਉਹਨਾਂ ਦੀਆਂ ਪਿਕਚਰ 'ਚ ਵੀ ਆਉਂਦੀਆਂ ਰਹੀਆਂ ਬਾਅਦ।
ਯੂਥ ਵੀ ਹੂੰ
ਇਹ ਕਹਿਣਾ ਦੂਜੇ ਤੇ ਨਾ ਦੋਸ਼ ਲਾਣਾ ਜਿਹੜਾ ਸ਼ੋਭਾ ਨਹੀਂ ਦਿੰਦਾ ਇਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੂੰ ਇੱਕ ਦੂਜੇ ਤੇ, ਕਿਉਂਕਿ ਇਸ ਹਮਾਮ ਦੇ ਵਿੱਚ ਸਾਰੇ ਨੰਗੇ ਆ। ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ, ਮੈਂ ਖੁਦ ਉਹ YouTube ਤੇ ਤੁਸੀਂ ਚੈੱਕ ਕਰ ਸਕਦੇ ਆ, ਮੈਂ ਖੁਦ ਇਹਨਾਂ ਦੇ ਲੈਕਚਰ ਵੀ ਸੁਣਿਆ, ਜਦੋਂ ਉਹ ਕਹਿੰਦੇ ਸੀਗੇ ਇਹ ਇਹ ਜੇਕਰ ਜਿਹਦੇ ਵੀ ਦਿਲ ਦੇ ਵਿੱਚ ਦਿਲ ਧੜਕਦਾ ਹੈ, ਜਿਹਨੂੰ ਪੰਜਾਬ ਨਾਲ ਪਿਆਰ ਆ, ਜਿਹਦੇ 'ਚ ਜਿਗਰਾ ਹੈ, ਉਹ ਆਪਣੇ ਪਿੰਡਾਂ ਤੋਂ ਟਰੈਕਟਰ ਲੈ ਕੇ ਇੱਥੇ ਕੂਚ ਕਰਨ, ਕਿਉਂਕਿ ਛੱਬੀ ਜਨਵਰੀ ਵਾਲੇ ਦਿਨ ਇੱਕ ਪਾਸੇ ਜਿਹੜੇ ਆ ਜਿਹੜੀ ਫੌਜ ਪਰੇਡ ਕਰੂਗੀ, ਇੱਕ ਪਾਸੇ ਕਿਸਾਨ ਪਰੇਡ ਕਰੂਗੀ। ਈਵਨ ਟਕੈਤ ਤਾਂ ਇੱਥੇ ਤੱਕ ਕਹਿੰਦਾ ਕਿਉਂ ਨਹੀਂ ਕਿਸਾਨ ਕਾ ਕਿਸਾਨ ਕਿਉਂ ਨਹੀਂ ਕਹਿੰਦਾ ਵਹਾਂ ਪਰ ਝੰਡਾ ਚਲਾ ਸਕਤਾ, ਇਹ ਕਹਿੰਦਾ ਹਮਾਰਾ ਦੇਸ਼ ਹੈ, ਇੱਕ ਪਾਸੇ ਟਰੈਕਟਰ ਚਲੇ ਗਏ। ਇਹ ਸਾਰੇ ਉਹ ਟਕੈਤ ਇਹਨਾਂ ਦਾ ਮੈਂਬਰ ਆ, ਟਕੈਤ ਦਾ ਭਾਈ ਉੱਥੇ ਲਾਲ ਕਿਲੇ ਤੱਕ ਗਿਆ, ਇਹ ਕਿਵੇਂ ਕਹਿ ਸਕਦੇ ਆ? ਇਹਨਾਂ ਦੇ ਬਹੁਤ ਸਾਰੇ ਬੰਦੇ ਗਏ ਆ।
ਬਿਲਕੁਲ।
ਦੇਖੋ ਇਹ ਇਹ ਪਤਾ ਕੀ ਹੈ, ਇਹ ਦੂਜੇ ਤੇ ਦੋਸ਼ ਲਾਣਾ ਸੌਖਾ ਹੁੰਦਾ। ਹੁਣ ਜੇ ਦੋਸ਼ ਲਾਣਗੇ ਨਾ ਬਹੁਤ ਗੱਲਾਂ ਨਿਕਲ ਜਾਣਗੀਆਂ, ਅਜਿਹੀਆਂ ਗੱਲਾਂ ਨਿਕਲ ਜਾਣਗੀਆਂ ਜਿਹੜੀਆਂ ਕਿ ਇਹਨਾਂ ਆਗੂਆਂ ਦੇ ਵੀ ਹਿੱਤ 'ਚ ਨਹੀਂ ਹੋਣੀਆਂ। ਸਾਰੀ ਦੁਨੀਆ ਨੂੰ ਪਤਾ ਹੈ, ਸਭ ਨੂੰ ਪਤਾ ਹੈ ਵੀ ਇਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਬੰਦੇ ਕਹਿੰਦੇ ਸੀਗੇ ਵੀ ਜਦ ਤੱਕ ਐਮ ਐਸ ਪੀ ਦੀ ਮੰਗ ਤੇ ਕੋਈ ਲਿਖਤੀ ਗੱਲ ਨਹੀਂ ਹੁੰਦੀ ਮੋਰਚਾ ਨਹੀਂ ਚੱਕਿਆ ਜਾਣਾ ਚਾਹੀਦਾ, ਪਰ ਮੋਰਚਾ ਚੱਕਿਆ ਗਿਆ ਤੇ ਉਸ ਸਮੇਂ ਲਿਖਤੀ ਸਮਝੌਤਾ ਵੀ ਨਹੀਂ ਕੋਈ ਲਿਆ ਇਹਨਾਂ ਨੇ, ਜੋ ਮਰਜ਼ੀ ਕਹੀ ਜਾਣ, ਕੋਈ ਉਹ ਨਹੀਂ ਲਿਆ। ਕੇਸ ਕਿਉਂ ਨਹੀਂ ਵਾਪਸ ਕਰਵਾਏ, ਟਰੈਕਟਰ ਕਿਉਂ ਨਹੀਂ ਛਡਾਏ ਜਿਹੜੇ ਥਾਣੇ 'ਚ ਰੁਲਦੇ ਸੀਗੇ, ਕਿਉਂ? ਕਿਉਂਕਿ ਉਸ ਸਮੇਂ ਇੱਕ ਬਹੁਤ ਸਾਰੇ ਲੀਡਰਾਂ ਦੇ ਕੀੜਾ ਉੱਠਿਆ ਸੀਗਾ, ਪੰਜਾਬੀ ਦੇ ਵਿੱਚ ਜਿਹੜਾ ਲਫ਼ਜ਼ ਆਪਾਂ ਵਰਤਦੇ ਆ ਵੀ ਅਸੀਂ ਸ਼ਾਇਦ ਲੋਕ ਔਰ ਰਾਜਸੀ ਲੋਕਾਂ ਨੇ ਇਹ ਜਿਹੀਆਂ ਜਿਹੜੀਆਂ ਉਹ ਗੱਲਾਂ ਇਹਨਾਂ ਨੂੰ ਕਹੀਆਂ ਸੀਗੀਆਂ ਵੀ ਤੁਸੀਂ ਤਾਂ ਹੁਣ ਬਹੁਤ ਵੱਡੇ ਲੀਡਰ ਬਣ ਗਏ, ਤੁਹਾਡੇ 'ਚ ਕੋਈ ਮੁੱਖ ਮੰਤਰੀ ਬਣ ਜਾਊਗਾ। ਇੱਕ ਕਿਸਾਨ ਲੀਡਰ ਦਾ ਥੱਪੜ ਕੇ ਕਹਿੰਦਾ ਸੀਗਾ ਵੀ ਮੈਂ ਸ਼ਾਇਦ ਮੈਂ ਗ੍ਰਹਿ ਮੰਤਰੀ ਤਾਂ ਮੈਂ ਬਣੂੰਗਾ, ਕਹਿੰਦਾ ਮੈਂ ਤਾਂ ਹੈਰਾਨ, ਇੰਨੀਆਂ ਜੀ ਗੱਲਾਂ ਤਾਂ ਔਰਤਾਂ ਵੀ ਵੰਡ ਲਏ ਤੇ।
ਹਾਂ, ਨਹੀਂ, ਇੱਕ ਲੀਡਰ ਤਾਂ ਕੇਜਰੀਵਾਲ ਨੇ ਕੇਜਰੀਵਾਲ ਨੇ ਸੁਪਨੇ ਵਿਖਾਤੀ ਸੀ ਇੱਕ ਲੀਡਰ ਨੂੰ, ਪਰ ਬਾਅਦ ਚ ਉਹ ਲੀਡਰ ਨਾਲ ਹੀ ਗਦਾਰੀ ਕਰ ਗਿਆ ਕੇਜਰੀਵਾਲ।
ਹਾਂ ਦੇਖੋ
ਚਲੋ ਉਹ, ਪਰ ਅੱਜ ਦੀ ਡੇਟ ਦਾ ਇੱਕ ਵੱਡਾ ਸਵਾਲ ਇਹ ਆ ਬਰਾੜ ਸਾਹਿਬ ਕਿ ਦਿੱਲੀ ਕੂਚ ਹੋ ਸਕੇਗਾ?
ਅਰ ਇਹ ਇਹ ਗੱਲਾਂ ਖੁਦ ਮੰਨ ਚੁੱਕੇ ਆ।
ਜਿਵੇਂ ਤੁਸੀਂ ਮਾਹੌਲ ਵੇਖ ਕੇ ਆਏ ਹੋ, ਜਿੰਨੀ ਸਖਤੀ ਹੈ ਉਹ ਤੋਂ ਨਹੀਂ ਲੱਗਦਾ ਕਿ ਵੱਡਾ ਨੁਕਸਾਨ ਹੋ ਸਕਦਾ ਨੌਜਵਾਨਾਂ ਦਾ, ਕਿਸਾਨਾਂ ਦਾ, ਕਿਉਂਕਿ ਇੱਕ ਪਾਸੇ ਪੂਰੀ ਫੌਜ ਹੈ, ਫੋਰਸ ਹੈ, ਗੋਲੀਆਂ ਨੇ, ਬੰਦੂਕਾਂ ਨੇ, ਐਦਾਂ ਲੱਗਦਾ ਕਿ ਹੋਰ ਦੇਸ਼ ਦਾ ਬਾਰਡਰ ਹੋਵੇ।
ਮੇਰੀ ਗੱਲ
ਇਹੋ ਜਿਹੇ ਮਾਹੌਲ 'ਚ ਕਿਸਾਨਾਂ ਨੂੰ ਕੀ ਫੈਸਲੇ ਲੈਣੇ ਚਾਹੀਦੇ?
ਦੇਖੋ ਖੋਖਰ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਮੈਂ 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 ਬਿਲਕੁਲ
ਬਸ ਬਾਤ ਦੱਸੋ ਕਿ ਕੀ ਦਿੱਲੀ ਕੀ ਦਿੱਲੀ ਕੂਚ ਹੋ ਸਕਦਾ?
ਮੈਂ ਕਹਿੰਦਾ ਦਿੱਲੀ ਕੂਚ ਹੋ ਸਕਦਾ ਹੈ, ਉਹ ਤਰੀਕਾ ਵੱਖਰਾ ਹੋ ਸਕਦਾ, ਇਹ ਮੈਂ ਦੱਸਦਾ ਕਿਵੇਂ ਹੋ ਸਕਦਾ। ਹੁਣ ਸੁਣੋ ਗੱਲ, ਜਦੋਂ ਐਮਰਜੈਂਸੀ ਦੇ ਖਿਲਾਫ ਮੋਰਚਾ ਲੱਗਿਆ ਸੀਗਾ, ਜੈ ਪ੍ਰਕਾਸ਼ ਨਰਾਇਣ ਉਹਨਾਂ ਨੇ ਲਾਇਆ ਸੀਗਾ ਤੇ ਨਾਲ ਉਹਨਾਂ ਦੇ ਸਾਥੀਆਂ ਨੇ, ਉਹਨਾਂ ਨੇ ਦਿੱਲੀ ਤੋਂ ਅਚਾਨਕ ਆਪ ਇਕੱਠੇ ਹੋ ਕੇ ਸ਼ੁਰੂ ਕਰਤਾ ਸੀਗਾ। ਉਹਨਾਂ ਨੇ ਉਹਨਾਂ ਨੇ ਆਪ ਹੀ ਇਕੱਠਾ ਸ਼ੁਰੂ ਕਰਤਾ ਸੀਗਾ। ਜਦੋਂ ਅੰਨਾ ਹਜ਼ਾਰੇ ਨੇ ਅੰਨਾ ਹਜ਼ਾਰੇ ਨੇ ਅੰਦੋਲਨ ਸ਼ੁਰੂ ਕੀਤਾ ਨਾ, ਉਹਨੇ ਕਿਸੇ ਦੀ ਵੇਟ ਨਹੀਂ ਕਰੀ, ਤਿੰਨ ਚਾਰ ਪੰਜ ਜਣਿਆਂ ਨੇ ਇਕੱਠਾ ਕਰਿਆ ਸੀਗਾ, ਉਹ ਬਾਅਦ ਦੇ ਵਿੱਚ ਵਿਸ਼ਾਲ ਰੂਪ ਧਾਰਨ ਕਰ ਗਿਆ, ਜੋ ਇਹ ਮਰਜ਼ੀ ਲਾ ਲਓ। ਤੇ ਉਹ ਇਹ ਖਾਲੀ ਇਹ ਟਰੈਕਟਰ ਟਰਾਲੀਆਂ ਨੂੰ ਉਹ ਰੋਕ ਰਹੇ ਆ, ਸੜਕਾਂ ਰੋਕ ਰਹੇ ਆ, ਹੋਰ ਬਥੇਰੇ ਤਰੀਕਿਆਂ ਪਹੁੰਚਣ ਦੇ। ਜਦੋਂ ਪਹੁੰਚਣ ਦੇ ਹੀ ਇਹ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਦਾ ਫੈਸਲਾ ਕਰ ਲਿਆ, ਤਾਂ ਟ੍ਰੇਨਾਂ ਬੰਦ ਨਹੀਂ ਹੋਈਆਂ, ਬੱਸਾਂ ਬੰਦ ਨਹੀਂ ਹੋਈਆਂ, ਡਾਂਡੀ ਮਾਰਚ ਗਾਂਧੀ ਵਾਲਾ ਬੰਦ ਨਹੀਂ ਹੋਇਆ। ਬਹੁਤ ਤਰੀਕੇ ਆ ਜਾਣ ਦੇ, ਸਿੱਧੇ ਅਸਿੱਧੇ, ਤੇ ਉੱਥੇ ਵੀ ਜਾ ਕੇ ਇਕੱਠੇ ਹੋ ਸਕਦੇ ਆ। ਹਾਂ, ਪਰ ਉਹ ਫੁਕਰੀਆਂ ਮਾਰਨੀਆਂ ਇਹਨਾਂ ਨੂੰ ਬੰਦ ਕਰਨੀਆਂ ਪੈਣਗੀਆਂ ਤੇ ਉਹ ਗੱਲਾਂ ਨਹੀਂ ਕਹਿਣੀਆਂ ਪੈਣਗੀਆਂ, ਅਸੀਂ ਇਹ ਕਰਾਂਗੇ ਉਹ ਕਰਾਂਗੇ। ਹਮੇਸ਼ਾ ਪ੍ਰੋਗਰਾਮ ਪ੍ਰੈਸ 'ਚ ਦੇਣਾ ਵਾਜਬ ਨਹੀਂ ਹੁੰਦਾ, ਜਾਣ ਦੇ ਉੱਥੇ ਪਹੁੰਚ ਕੇ ਆਪਣਾ ਪ੍ਰੋਗਰਾਮ ਦੇਣਾ ਵਾਜਬ ਹੁੰਦਾ। ਜਦੋਂ ਜਦੋਂ ਸਰਕਾਰਾਂ ਤੁਹਾਡੇ ਪਿੱਛੇ ਇਸ ਤਰ੍ਹਾਂ ਦੇ ਬੰਦੇ ਛੱਡ ਸਕਦੀਆਂ ਜਿਹੜੇ ਤੁਹਾਡੇ ਪ੍ਰੋਗਰਾਮ ਦੂਏ ਪਾਸੇ ਜਾ ਸਕਦੇ ਆ, ਆਊਟ ਹੋ ਸਕਦੇ ਆ, ਤਾਂ ਤੁਹਾਨੂੰ ਵੀ ਸੁਚੇਤ ਹੋ ਕੇ ਉਸ ਸਮੇਂ ਐਸੇ ਪ੍ਰੋਗਰਾਮ ਦੇਣੇ ਚਾਹੀਦੇ ਆ ਵੀ ਤੁਸੀਂ ਪਹੁੰਚ ਵੀ ਜਾਓ ਤੇ ਪਹੁੰਚਣ ਤੇ ਪਤਾ ਲੱਗੇ ਤੇ ਉੱਥੇ ਬੈਠ ਕੇ ਆਪਣਾ ਪ੍ਰੋਗਰਾਮ ਸ਼ੁਰੂ ਕਰੋ। ਤੇ ਜਿਹੜੇ ਲੋਕ ਅੱਜ ਇਹ ਕਹਿੰਦੇ ਆ ਵੀ ਇਹ ਇਸ ਤਰੀਕੇ ਨਾਲ ਇਦਾਂ ਆਉਣਾ ਚਾਹੀਦਾ, ਜਦੋਂ ਇਹ ਪਹੁੰਚਣਗੇ ਤਾਂ ਉਸ ਵਕਤ ਜਿਹੜੀ ਇੰਟਰਨੈਸ਼ਨਲ ਪ੍ਰੈਸ ਹੋਊਗੀ, ਜਿੱਥੇ ਸੁਪਰੀਮ ਕੋਰਟ ਹਾਈ ਕੋਰਟ ਹੋਊਗੀ, ਫਿਰ ਉਹਦਾ ਰੁਖ ਵੀ ਦੇਖਣ ਨੂੰ ਪਤਾ ਲੱਗੂਗਾ ਕਿ ਕਿਵੇਂ ਕਿਸੇ ਸਮੇਂ ਰਾਮਦੇਵ ਦੇ ਹੱਕ 'ਚ ਵੀ ਸੋ ਮੋਟੋ ਐਕਸ਼ਨ ਲਿਆ ਤਾਂ ਕਿਸੇ ਸਮੇਂ ਅੰਨਾ ਹਜ਼ਾਰੇ ਦੇ ਹੱਕ 'ਚ ਵੀ ਬੋਲੇ ਸੀਗੇ। ਸੋ ਇਹ ਗੱਲਾਂ ਇਹਨਾਂ ਨੂੰ ਥੋੜਾ ਜਿਹਾ ਬੰਦੇ ਨੂੰ ਸਾਹਮਣੇ ਦੇਖ ਕੇ ਵਿਕਲਪ ਲਿਆਉਣਾ ਪਊਗਾ। ਹੁਣ ਵੀ ਇਹ ਪੁਰਅਮਨ ਤਰੀਕੇ ਨਾਲ ਜਾ ਰਹੇ ਸੀਗੇ। ਜਿਹੜੇ ਕਹਿੰਦੇ ਜਿਹੜੇ ਬਹੁਤ ਸਾਰੇ ਜਿਹੜੇ ਕਈ ਬੁੱਧੀਜੀਵੀਆਂ, ਮੈਂ ਉਹਨਾਂ ਦੀਆਂ ਫੇਸਬੁੱਕ ਪੋਸਟਾਂ ਵੀ ਦੇਖਦਾ ਸੀਗਾ ਤੇ ਉਹ ਆਪਣੇ ਨੂੰ ਬਹੁਤ ਵੱਡੇ ਇੰਟੈਲੀਜੈਂਟ I S ਵਗੈਰਾ ਬਹੁਤ ਕੁਝ ਸਮਝਦੇ ਆ, ਪਰ ਉਹ ਇਹ ਭੁੱਲ ਗਏ, ਉਹ ਉਹ ਉਹਨਾਂ ਨੇ ਇੱਕ ਪੱਖ ਦੇਖ ਲਿਆ ਵੀ ਕਈ ਕਹਿੰਦੇ ਇਹਨਾਂ ਨੇ ਬੰਦੇ ਮਰਾ ਲਏ, ਬੰਦੇ ਇਹਨਾਂ ਨੇ ਮਰਾਏ ਆ, ਬੰਦੇ ਅਗਲਿਆਂ ਨੇ ਮਾਰੇ ਆ। ਸਰਕਾਰੀ ਦਹਿਸ਼ਤਗਰਦੀ ਦੀ ਜਿਹੜੀ ਗੱਲ ਕਰਨੀ ਬਣਦੀ ਸੀ ਉਹ ਨਹੀਂ ਕੀਤੀ ਗਈ। ਤੁਸੀਂ ਪੁਰਅਮਨ ਤਰੀਕੇ ਨਾਲ ਜਾ ਰਹੇ ਹੋ, ਤੁਹਾਡੇ ਤੇ ਟੀਅਰ ਗੈਸ ਸ਼ੈਲਿੰਗ ਹੋਈ ਤੇ ਗੋਲੀਆਂ ਚੱਲ ਗਈਆਂ, ਕੀ ਕਰੋਗੇ?
ਬਿਲਕੁਲ। ਹੁਣ ਆਪਾਂ ਸਾਹਿਬ, ਹੁਣ ਆਪਾਂ ਲਵਾਂਗੇ ਪੰਜਾਬ, ਹੁਣ ਆਪਾਂ ਲਵਾਂਗੇ ਪੰਜਾਬ ਸਰਕਾਰ ਤੇ ਸਵਾਲ। ਪੰਜਾਬ ਸਰਕਾਰ ਤੇ ਵੱਡਾ ਸਵਾਲ ਇਹ ਆ ਜਾਂਦਾ ਕਿ ਇੱਕ ਪਾਸੇ ਜਦੋਂ ਸ਼ੁਭਕਰਨ ਦੀ ਜਿਹੜੀ ਹੈਗੀ ਮੌਤ ਹੋਈ ਆ, ਉਦੋਂ ਜਦੀ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆ ਗਿਆ ਸੀ ਕਿ ਕਾਤਲਾਂ ਨੂੰ ਜ਼ਰੂਰ ਅਸੀਂ ਅਹ ਫਾਹੇ ਟੰਗਾਂ, ਫਾਹੇ ਤਾਂ ਆਪਾਂ ਨਹੀਂ ਕਹਿ ਸਕਦੇ, ਕਾਤਲਾਂ ਤੇ ਕਾਰਵਾਈ ਕਰਾਂਗੇ, ਪਰਚਾ ਦਰਜ ਕਰਾਂਗੇ। ਪਰ ਹੁਣ ਪਰਚਾ ਦਰਜ ਨਹੀਂ ਹੋ ਰਿਹਾ। ਇੱਕ ਪਾਸੇ ਵਕੀਲ ਭਾਈਚਾਰਾ ਕਹਿ ਰਿਹਾ ਕਿ ਜ਼ੀਰੋ ਐਫ ਆਈ ਆਰ ਤਹਿਤ ਪਰਚਾ ਹੋ ਸਕਦਾ, ਐਵੀਡੈਂਸ ਬਾਅਦ ਦੇ ਵਿੱਚ ਇਕੱਠੇ ਕਰਨੇ ਹੁੰਦੇ ਆ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਨੂੰ ਪਰਚਾ ਦਰਜ ਕਰ ਲੈਣਾ ਚਾਹੀਦਾ ਜਾਂ ਫਿਰ ਡੰਗ ਟਪਾਊ ਦੀ ਨੀਤੀ ਠੀਕ ਹੈ?
ਸੁਪਰੀਮ ਕੋਰਟ ਦੀਆਂ ਸਿੱਧਾ ਹਦਾਇਤਾਂ ਵੀ ਜਦੋਂ ਵੀ ਕੋਈ ਕੰਪਲੇਨੈਂਟ ਆਵੇ ਪਰਚਾ ਦਰਜ ਕਰੋ, ਉਹ ਤੇ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਕਰੋ। ਇਹ ਬਿਲਕੁਲ ਵਕੀਲ ਭਾਈਚਾਰੇ ਨੇ, ਖੁਦ ਮੈਂ ਵੀ ਇਸ ਲਾਈਨ 'ਚ ਆ, ਇਹ ਬਿਲਕੁਲ ਸਹੀ ਕਿਹਾ, ਪਰਚਾ ਦਰਜ ਹੋ ਜਾਣਾ ਚਾਹੀਦਾ ਸੀ। ਇਹ ਜਿਹੜੀ ਡਿਲੇ ਹੋ ਰਹੀ ਹੈ ਸਿਆਸਤ ਕਰਕੇ ਹੋ ਰਹੀ ਆ, ਕਿਹਨੂੰ ਖੁਸ਼ ਕਰਨ ਕਰਕੇ ਹੋ ਰਿਹਾ, ਕਿਹਨੂੰ। ਇੱਕ ਪਾਸੇ ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਕੇਂਦਰ ਸਰਕਾਰ ਸਾਨੂੰ ਇਹ ਕਰ, ਉਹ ਜਦੋਂ ਤੁਹਾਡੇ, ਮੈਂ ਕੱਲ ਜਾ ਕੇ ਦੇਖਿਆ, ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਵੀ ਜਾ ਕੇ ਦੇਖਿਆ ਹੋ, ਜਿਹੜਾ ਬੈਰੀਕੇਡ ਲੱਗਿਆ ਨਾ, ਜਿਹੜੀ ਕੰਕਰੀਟ ਦੀ ਦੀਵਾਰਾਂ ਲੱਗੀਆਂ, ਜਿਹੜੇ ਆਪਣੇ ਆਪ ਨੂੰ ਬੜੇ ਖੱਬੀ ਖਾਨ ਕਹਿੰਦੇ ਆ, ਪੰਜਾਬ ਦਾ ਪੁੱਤ ਕਹਿੰਦੇ ਆ, ਇਹਨਾਂ ਦੀ ਸਰਹੱਦ 'ਚ ਲੱਗੀਆਂ, ਨਾ ਕਿ ਹਰਿਆਣੇ ਦੀ 'ਚ ਲੱਗੀਆਂ। ਘੱਗਰ ਦਰਿਆ ਪੂਰਾ ਇਹਨਾਂ ਦੇ ਉਸ ਜਾਂਦਾ ਹੈ। ਘੱਗਰ ਦਰਿਆ ਲੰਘਣ ਤੋਂ ਬਾਅਦ ਬੈਰੀਕੇਡਿੰਗ ਹੋਈ ਵੀ ਆ, ਕੰਕਰੀਟ ਦੀਆਂ ਦੀਵਾਰੀਆਂ, ਜਿਹੜੀਆਂ ਕੰਡੇਦਾਰ ਤਾਰਾਂ, ਨਕੀਲੀਆਂ ਕਿੱਲਾਂ, ਉਹ ਇਹਨਾਂ ਦੇ ਇਲਾਕੇ 'ਚ ਆ। ਜਿਹੜਾ ਟੋਲ ਪਲਾਜ਼ਾ ਉੱਥੋਂ ਪੰਜ ਸੌ ਮੀਟਰ ਦੂਰ ਆ, ਉਹ ਇੱਥੇ ਆ ਕੇ ਕਰਿਆ ਵਾ ਇਹਨਾਂ ਨੇ। ਜਦੋਂ ਇਸ ਇਲਾਕੇ ਦੇ ਵਿੱਚ ਉਹ ਕਾਰਵਾਈ ਕਰ ਰਹੇ ਸੀਗੇ, ਲੱਤਾਂ ਨੇ ਉਸ ਸਮੇਂ ਸਾਥ ਕਿਉਂ ਨਹੀਂ ਦਿਆ? ਉਸ ਸਮੇਂ ਲੀਡਰੀ ਕਿੱਥੇ ਚਲੀ ਗਈ ਸੀਗੀ? ਸੋ ਕਹਿਣ ਦਾ ਭਾਵ ਆ, ਇਹ ਕਹਿਣ ਦਾ ਮੈਂ ਪੰਜਾਬ ਦਾ ਪੁੱਤ ਐ ਨਹੀਂ ਗੱਲ ਬਣਨੀ ਹੈਗੀ। ਇਹ ਸਿੱਧਾ ਹੋ ਕੇ
ਪਰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਇਹ ਤਾਂ ਬੰਦੇ ਬੀਜੇਪੀ ਦਾ। ਤੁਹਾਨੂੰ ਕੋਈ ਲੱਗਦਾ ਕਿ ਜਿਹੜੀ ਦੰਦ ਚਰਚਾ ਹੁੰਦੀ ਆ ਕਿਸੇ ਕਾਰਨ ਕਰਕੇ ਹੀ ਹੁੰਦੀ ਹੈ?
ਦੇਖੋ ਖੋਖਰ ਸਾਹਿਬ, ਦੋ ਗੱਲਾਂ ਮੈਂ ਤੁਹਾਨੂੰ ਦੱਸਣਾ ਚਾਹਨਾ। ਜਦੋਂ ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਜਿਹੜਾ ਜ਼ਿਕਰ ਹੁੰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ, ਉਹ ਸਮੇਂ ਦੇ ਵਿੱਚ ਸਿਰਫ ਜਦੋਂ ਅਜਨਾਲੇ ਵਾਲਾ ਚੱਕਰ ਚੱਲਦਾ ਹੈ ਤਾਂ ਉਹ ਤੇ ਵੀ ਵੱਧ ਤੋਂ ਵੱਧ ਤਿੰਨ ਸੌ ਸੱਤ ਦਾ ਕੇਸ ਬਣਦਾ ਸੀਗਾ। ਤੇ ਸਾਰੀਆਂ ਪਾਰਟੀਆਂ ਨੇ ਜਿਵੇਂ ਰੌਲਾ ਰੱਪਾ ਪਾਇਆ, ਜਿਹੜੀਆਂ ਕਿ ਖਾਸ ਤੌਰ ਤੇ ਦਿੱਲੀ ਤੋਂ ਚੱਲਦੀਆਂ ਤੇ ਦਿੱਲੀ ਦੇ ਨਾਲ ਜਾਂ ਸਮਝੌਤਾ ਕਰਕੇ ਚੱਲਦੀਆਂ, ਸਾਰਿਆਂ ਨੇ ਰੌਲਾ ਪਾਇਆ। ਤੇ ਉਹ ਤੇ ਜਿਵੇਂ ਉਹਨੂੰ ਅਰੈਸਟ ਕੀਤਾ ਗਿਆ, ਜਿਵੇਂ ਬਹੁਤ ਹੀ ਅੰਤਰਰਾਸ਼ਟਰੀ ਪੱਧਰ ਦਾ ਬਹੁਤ ਖਤਰਨਾਕ ਆਦਮੀ, ਜਿਹਨੇ ਪਤਾ ਨਹੀਂ ਹਜ਼ਾਰਾਂ ਲੱਖਾਂ ਕਤਲ ਕਰਤੇ ਹੋਣ, ਭਾਰੀ ਫੌਜ ਨਾਲ ਲੈ ਕੇ ਜਾ ਰਿਹਾ ਹੈ, ਉਹਨੂੰ ਇਸ ਤਰੀਕੇ ਨਾਲ ਸਾਰਾ ਜਿਹੜਾ ਟੈਲੀਫੋਨ ਸੇਵਾਵਾਂ, ਨੈੱਟ ਬੰਦ ਕਰਕੇ, ਘੇਰਾ ਪੈਰਾਮਿਲਟਰੀ ਫੋਰਸਿਸ ਪਾ ਕੇ, ਗੱਡੀਆਂ ਅੱਗੇ ਪਿੱਛੇ ਤੋੜ ਕੇ ਫੜਿਆ ਗਿਆ। ਔਰ ਉਸ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਦਾ ਪ੍ਰਬੰਧ ਪਹਿਲਾਂ ਹੀ ਕਰ ਲਿਆ ਗਿਆ, ਪੈਰਾਮਿਲਟਰੀ ਫੋਰਸਿਸ ਆ ਗਈਆਂ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਣਾ ਉਹ ਕੇਂਦਰ ਦੇ ਨਾਲ ਸਾਂਠਗਾਂਠ ਦਾ ਹੀ ਨਤੀਜਾ ਸੀਗਾ। ਜੇਲ੍ਹਾਂ ਪੰਜਾਬ 'ਚ ਘੱਟ ਸੀਗੀਆਂ, ਜੇਲ੍ਹਾਂ ਪੰਜਾਬ 'ਚ ਘੱਟ ਸੀਗੀਆਂ, ਡਿਬਰੂਗੜ੍ਹ ਜੇਲ੍ਹ ਦੇ ਜਾਣਾ ਉਹ ਪੰਜਾਬ ਸਰਕਾਰ ਦੀ ਮੰਗ ਨਹੀਂ ਸੀਗੀ, ਉਹ ਮੰਗ ਕੇਂਦਰ ਦੀ ਸਰਕਾਰ ਸੀਗੀ ਤੇ ਕੇਂਦਰ ਸਰਕਾਰ ਦੀ ਪੂਰੀ ਤਰ੍ਹਾਂ ਹਮਾਇਤ ਕੀਤੀ ਗਈ ਹੈ।
ਤੁਹਾਨੂੰ ਲੱਗਦਾ ਹੁਣ ਦੂਜੀ ਵਾਰੀ ਦੂਜੀ ਵਾਰੀ ਸਾਂਠਗਾਂਠ ਹੋ ਗਈ? ਇਹ ਵਰਣਨ ਲੰਮਾ ਹੋ ਜਾਏਗਾ, ਇਹ ਘਟਨਾ ਆਪਾਂ ਸਾਰੇ ਸੁਣ ਚੁੱਕੇ ਹਾਂ। ਤੁਹਾਨੂੰ ਲੱਗਦਾ ਕਿ ਦੂਜੀ ਵਾਰ ਕੋਈ ਸਾਂਠਗਾਂਠ ਹੋਈ ਹੈ?
ਇਹ ਤਾਂ ਦੇਖੋ ਦਿਖ ਰਿਹਾ, ਇਹ ਤਾਂ ਇੱਕ ਪਾਸੇ ਤੁਸੀਂ ਦਮਕਾ, ਇੱਕ ਪਾਸੇ ਤੁਸੀਂ ਕਹਿਣਾ ਮੈਂ ਆਪਣੇ ਸਰਹੱਦੀ, ਮੈਂ ਪੰਜਾਬ ਦੀਆਂ ਮੰਗਾਂ ਪ੍ਰਤੀ ਸੁਰਦਾ, ਤੁਹਾਡੇ ਇਲਾਕੇ 'ਚ ਕੰਕਰੀਟ ਹੋ ਰਿਹਾ, ਤੁਹਾਡੇ ਇਲਾਕੇ 'ਚ ਦੀਵਾਰਾਂ ਹੋ ਰਹੀਆਂ, ਤੁਸੀਂ ਗੱਲਬਾਤ ਕਰਾ ਰਹੇ ਹੋ ਤੇ ਤੁਸੀਂ ਉਸ ਤੋਂ ਬਾਅਦ ਕੋਈ ਹੋਰ ਸਟੈਂਡ ਨਹੀਂ ਲੈ ਰਹੇ। ਤੁਹਾਡੇ ਇਲਾਕੇ ਸ਼ੈਲਿੰਗ ਹੋ ਰਹੀ ਆ ਪੁਰਅਮਨ ਤਰੀਕੇ ਨਾਲ, ਗੋਲੀਆਂ ਚੱਲੀਆਂ, ਲੱਤਾਂ ਤੋੜ ਰਹੀਆਂ, ਬਿਆਨ ਦਿੰਦੇ ਹੋ ਤੁਸੀਂ, ਪਰਚਾ ਤੁਹਾਡੇ ਤੇ ਦਰਜ ਕਰਨ ਦੀ ਜ਼ਰੂਰਤ ਨਹੀਂ ਆ। ਹੋਰ ਕੀ ਆ, ਹੋਰ ਹੋਰ ਕੀ ਆ, ਕਿਹਨੂੰ ਖੁਸ਼ ਕਰ ਰਹੇ ਆ?
ਤੇ ਬਰਾੜ ਸਾਹਿਬ, ਇੱਕ ਇਹ ਵੀ ਹੋ ਸਕਦਾ, ਇੱਕ ਇਹ ਵੀ ਹੋ ਸਕਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਨੇ ਸੰਨ ਲਾਤੀ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਆਪਣਾ ਮੇਅਰ ਬਣਾਉਣ ਲੱਗੇ ਸੀ, ਇੱਕ ਠੱਗੀ ਠੋਰੀ ਵੱਡੀ ਕਰਤੀ ਸੀ, ਅਹ ਜਮਹੂਰੀਅਤ ਦਾ ਆਪਾਂ ਕਹਿ ਸਕਦੇ ਹਾਂ ਮਜ਼ਾਕ ਉਡਾਤਾ ਸੀ।
ਨਾਲੇ ਇਹ ਗੱਲ ਉਹਦਾ ਹੀ ਰਾਸ਼ਟਰ।
ਹੁਣ ਗੁਆਂਢੀ ਸੂਬਾ ਹਿਮਾਚਲ ਦੇ ਵਿੱਚ ਵੀ ਛੇ ਜਿਹੜੇ ਹੈਗੇ ਆ ਐਮਐਲਏ ਆਪ ਵਾਲਿਆਂ ਦੇ, ਸੌਰੀ ਕਾਂਗਰਸ ਵਾਲਿਆਂ ਦੇ, ਉਹ ਪਟਾ ਲਏ ਨੇ ਤੇ ਰਾਜ ਸਭਾ ਚੋਣਾਂ ਵਿੱਚ ਬੀਜੇਪੀ ਨੇ ਕਹਿੰਦੇ ਗੜਬੜੀ ਕਰਾ ਦਿੱਤੀ ਆ, ਜੋ ਸੀਐਮ ਨੇ ਹਿਮਾਚਲ ਦੇ ਉਹ ਦੋਸ਼ ਲਾ ਰਹੇ ਨੇ। ਇਹ ਵੀ ਹੋ ਸਕਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਇਹਦੇ ਵਿੱਚ ਵੀ ਬੀਜੇਪੀ ਕੋਈ ਨਾ ਕੋਈ ਸੰਨ ਲਾ ਸਕਦੀ, ਕਿਉਂਕਿ ਜਦੋਂ ਇੱਧਰ ਉੱਧਰ ਸਾਰਾ ਕੁਝ ਹੋ ਰਿਹਾ ਤਾਂ ਪੰਜਾਬ 'ਚ ਵੀ ਗੜਬੜ ਬੀਜੇਪੀ ਕਰਾ ਸਕਦੀ। ਕੀ ਸੰਭਾਵਨਾ ਤੁਹਾਨੂੰ?
ਦੇਖੋ, BJP ਕਰਾ ਸਕਦੀ ਆ, ਨਹੀਂ ਕਰਾ ਸਕਦੀ, ਪਰ ਕਿਸੇ ਸਮੇਂ ਇਹ ਆਪ ਐਲੀਗੇਸ਼ਨ ਲਾਉਂਦੇ ਸੀਗੇ ਵੀ ਜਿਹੜਾ ਵੀ ਸਾਡੇ ਬੰਦੇ ਖਰੀਦ ਲਏ, ਸਾਡੇ ਬੰਦਿਆਂ ਨਾਲ ਇਹ ਕਰ ਲਿਆ, ਸਾਡੇ ਬੰਦਿਆਂ ਨਾਲ ਸੌਦਾ ਹੋ ਗਿਆ।
ਲੋਟਸ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਤੁਸੀਂ?
ਠੀਕ ਕਰਕੇ ਹਾਂਜੀ, ਆਪਰੇਸ਼ਨ ਲੋਟਸ ਕਹਿੰਦੇ ਸੀ ਨਾ, ਕਹਿੰਦੇ ਸੀ ਇਹੀ ਕਿ ਲੋਕ ਕਹਿੰਦੇ ਸੀਗੇ।
ਹੂੰ
ਤਾਂ ਇੱਥੇ ਕੀ ਨਹੀਂ ਹੋ ਸਕਦਾ? ਇੱਥੇ ਤਾਂ ਇੱਕ ਵਾਰ ਭਜਨ ਲਾਲ ਵਿਰੋਧੀ ਪਾਰਟੀ ਵਿਰੋਧੀ ਗਰੁੱਪ 'ਚ ਬੈਠਾ ਤਾ, ਉਹ ਆਪਣੇ ਸਾਰੇ ਸਾਥੀਆਂ ਸਮੇਤ ਜਾ ਕੇ ਸਰਕਾਰ ਬਣਾ ਗਿਆ ਸੀਗਾ, ਸਭ ਤੋਂ ਜ਼ਿਆਦੇ ਸਾਰਿਆਂ ਸਮੇਤ।
ਓਕੇ।
ਇੱਥੇ ਜਿਹੜਾ ਭਾਰਤ ਦੇ ਜਿਹੜੀ ਪੋਲਿਟਿਕਸ ਆ ਨਾ, ਇੱਥੇ ਸਾਰਾ ਕੁਝ ਸੰਭਵ ਆ। ਇੱਥੇ ਜਦੋਂ ਹੁੰਦਾ ਕਿਸੇ ਨਾਲ ਆ, ਸਾਈਆਂ ਕਿਤੇ ਵਧਾਈਆਂ ਕਿਤੇ, ਉਹ ਮੁਹਾਵਰਾ ਇਹਨਾਂ ਤੇ ਢੁਕਦਾ। ਇਹ ਬਿਲਕੁਲ ਠੀਕ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਜਿਹੜੀ ਧਰ ਜਿਹੜੀ ਇੱਕ ਦੂਜੇ ਤੇ ਐਲੀਗੇਸ਼ਨ ਲਾ ਕੇ ਜਾ ਰਹੇ ਆ, ਈਡੀ ਦੀ ਵਰਤੋਂ ਹੋ ਰਹੀ ਆ, ਸੀਬੀਆਈ ਦੀ ਆ, ਕੋਈ ਪਤਾ ਨਹੀਂ ਹੈ ਕਿਹੜੇ ਲੀਡਰ ਦਾ ਕਿਹੜਾ ਭੇਤ ਕਿਹੜੀ ਏਜੰਸੀ ਕੋਲੇ ਆ, ਕਿਹਦੇ ਕੋਲੇ ਆ। ਇਸ ਕਰਕੇ ਉਹ ਤੇ ਡਰਦੇ ਹੋਏ ਕਦੇ ਇੱਧਰ ਛਾਲ ਮਾਰਦੇ ਆ, ਕਦੇ ਉੱਧਰ ਮਾਰਦੇ ਆ, ਕਿਸੇ ਨਾਲ ਉੱਪਰੋਂ ਯਾਰੀ ਲਾਉਂਦੇ ਆ, ਕਿਸੇ ਨਾਲ ਅੰਦਰੋਂ ਯਾਰੀ ਲਾਉਂਦੇ ਆ, ਕੁਛ ਵੀ ਸੰਭਵ ਆ।
ਲਾਸਟ ਸਵਾਲ ਮੇਰਾ ਕਿ ਸ਼ੁਭਕਰਨ ਮਾਮਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਕੌਣ ਦੇਵੇਗਾ ਤੇ ਕਦੋਂ ਮਿਲੇਗਾ?
ਇਹ ਤਾਂ ਦੇਖੋ, ਮੈਂ ਇਹ ਕਹਿਣਾ ਸੰਵਿਧਾਨ ਦੀ ਜਿਵੇਂ ਧੱਜੀਆਂ ਉੜੀਆਂ ਜਾ ਰਹੀਆਂ, ਜਿਵੇਂ ਸਰਕਾਰੀ ਦਹਿਸ਼ਤਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ, ਤੇ ਜਿਵੇਂ ਸਰਕਾਰਾਂ ਜਿਹੜੀਆਂ ਉਸ ਗੱਲ ਦੇ ਵਿੱਚ ਸਾਥ ਦੇ ਰਹੀਆਂ ਸਰਕਾਰੀ ਦਹਿਸ਼ਤਗਰਦੀ ਦਾ, ਲੋਕਤੰਤਰ ਦਾ ਕਿਤੇ ਵੀ ਜਿਹੜਾ ਨਾਂ ਨਿਸ਼ਾਨ ਨਜ਼ਰ ਨਹੀਂ ਆ ਰਿਹਾ। ਸ਼ੁਭਕਰਨ ਸਿੰਘ ਜਿਹਦੀ ਕਿ ਬਾਡੀ ਪੋਸਟਮਾਰਟਮ ਲਈ ਰੱਖੀ ਵੀ ਆ ਧੱਕੇ ਤੇ, ਐਫ ਆਈ ਆਰ ਦਰਜ ਨਹੀਂ ਹੋ ਰਹੀ, ਤੇ ਜਿਹਦੀਆਂ ਅੱਖ ਨਿਕਲ ਗਈ, ਜਿਹੜੀ ਬਾਰਾਂ ਬਾਰਾਂ ਤਰੀਕ ਤੇਰਾਂ ਤਰੀਕ ਨੂੰ ਜਿਹਦੀ ਅੱਖ 'ਚ ਹਰਪਾਲਪੁਰ ਦੇ ਮੁੰਡੇ ਦੀ ਉਹ ਤੇ, ਤੇ ਜਿਹਦੀਆਂ ਲੱਤਾਂ ਦੋਏ ਤੋੜਤੀਆਂ ਗੋਲੀਆਂ ਮਾਰ ਕੇ, ਜਿਹੜੇ ਹੋਰ ਜਿਹੜਾ ਪ੍ਰਿਤਪਾਲ ਸਿੰਘ ਆ ਜਿਹਨੂੰ ਚੱਕ ਕੇ ਬੋਰੀ 'ਚ ਪਾ ਕੇ ਲੈ ਗਏ, ਸ਼ਰੇਆਮ ਮੰਨ ਗਏ, ਤੇ ਉਸ ਦੇ ਬਾਵਜੂਦ ਵੀ ਪਰਚਾ ਦਰਜ ਨਹੀਂ ਹੋ ਰਿਹਾ। ਤਾਂ ਇਹਦਾ ਮਤਲਬ ਇਹ ਆ ਵੀ ਸਰਕਾਰ ਕਿੱਥੋਂ ਚੱਲ ਰਹੀ ਆ? ਸਰਕਾਰਾਂ ਦਿੱਲੀ ਤੋਂ ਚੱਲ ਰਹੀਆਂ ਤੇ ਉਹਦੇ ਇਸ਼ਾਰੇ ਤੇ ਚੱਲ ਰਹੀਆਂ, ਉਹਨਾਂ ਦੇ ਹਿੱਤਾਂ ਲਈ ਚੱਲ ਰਹੀਆਂ। ਪੰਜਾਬ ਦੇ ਲੋਕਾਂ ਨੂੰ ਪਹਿਲੀਆਂ ਸਰਕਾਰਾਂ ਵੀ ਜਿਹੜੀਆਂ ਕਈਆਂ ਨੇ ਅਣਦੇਖਾ ਕੀਤਾ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਜਿਹੜਾ ਇਹ ਹੁਣ ਦਾ ਵਰਤਾਰਾ ਨਾ ਆਮ ਆਦਮੀ ਪਾਰਟੀ ਦੇ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਹੈ। ਇਹ ਜਿਹੜੀ ਹੈ ਇਹ ਖੁੰਡ ਚਰਚਾ ਪਿੰਡਾਂ ਦੇ ਵਿੱਚ ਚੱਲ ਚੁੱਕੀ ਹੈ, ਜਿਹੜੀ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੇ ਇਹੀ ਚਰਚਾ ਹੁੰਦੀ ਆ ਜਿਹੜੀ ਕਿ ਉਹ ਜਿਹੜੀ ਕਿਤੇ ਅਰਸ਼ ਤੇ ਪਹੁੰਚਾ ਜਾਂਦੀ ਆ ਤੇ ਨਾਲ ਦੀ ਨਾਲ ਫਰਸ਼ ਤੇ ਵੀ ਪਹੁੰਚਾ ਜਾਂਦੀ ਆ, ਤੇ ਇਹਦਾ ਨਤੀਜਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਨਜ਼ਰ ਆਊਗਾ ਜੇ ਹੁਣ ਵੀ ਲੱਤਾਂ ਨੇ ਸਾਥ ਨਾ ਦਿੱਤਾ।
ਠੀਕ ਹੈ ਬਰਾੜ ਸਾਹਿਬ, ਧੰਨਵਾਦ। ਸੋ ਇਹ ਸਨ ਉਪਜੀਤ ਸਿੰਘ ਬਰਾੜ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਸਪਸ਼ਟ ਜਵਾਬ ਦਿੱਤੇ। ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਲੈਣੇ ਦੇ ਦੇਣੇ ਪੈ ਸਕਦੇ ਜੇਕਰ ਸ਼ੁਭਕਰਨ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਬਣਦੀ ਕਾਰਵਾਈ ਨਾ ਕੀਤੀ। ਧੰਨਵਾਦ। ਠੀਕ ਹੈ ਬਰਾੜ ਸਾਹਿਬ।
ਧੰਨਵਾਦ ਜੀ।